ਕੱਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜੀਆਂ ਹੁਣ ਪੰਚਾਇਤੀ ਚੋਣਾਂ ਦਾ ਬਿਗਲ ਜਿਹੜਾ ਹੈ ਲਗਾਤਾਰ ਵੱਜਣਾ ਸ਼ੁਰੂ ਹੋ ਚੁੱਕਿਆ ਹੈ ਤੇ ਉਸ ਮੁਹਿੰਮ ਨੂੰ ਦੇਖਦੇ ਹੋਏ ਅੱਜ ਸਮਾਣਾ ਦੇ ਵਿੱਚ ਨਾਲ ਲੱਗਦੇ ਕਾਫੀ ਪਿੰਡਾਂ ਦੇ ਵਿੱਚ ਜਿਹੜੇ ਆ ਸਰਬ-ਸੰਮਤੀ ਦੇ ਨਾਲ ਜਿਹੜੇ ਸਰਪੰਚ ਚੁਣੇ ਜਾ ਰਹੇ ਨੇ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ। ਸਮਾਣਾ ਦੇ ਨਾਲ ਲੱਗਦੇ ਗੁਰੂ ਤੇਗ ਬਹਾਦਰ ਨਗਰ ਜਿਹੜਾ ਹੈ, ਬੰਮਣਾ ਜਿਹੜਾ ਨਾਲ ਲੱਗਦਾ ਹੈ ਤੇ ਉਸ ਦੇ ਵਿੱਚ ਸਰਬ-ਸੰਮਤੀ ਦੇ ਨਾਲ ਜਿਹੜਾ ਇਹ ਸਰਪੰਚ ਚੁਣਿਆ ਗਿਆ। ਦੇਖ ਸਕਦੇ ਹੋ ਕਿ ਹੁਣ ਜਿਹੜਾ ਗੁਰੂ ਘਰ ਦੇ ਵਿੱਚ ਜਾ ਕੇ ਅਰਦਾਸ ਕੀਤੀ ਜਾਣੀ ਹੈ ਤੇ ਸ਼ਾਮ ਨੂੰ ਜਿਹੜਾ ਇੱਕ ਦੂਸਰੇ ਦਾ ਇਹਨਾਂ ਵੱਲੋਂ ਜਿਹੜਾ ਹੈ ਮੂੰਹ ਮਿੱਠਾ ਵੀ ਕਰਵਾਇਆ ਜਾਣਾ ਹੈ। ਗੱਲਬਾਤ ਕਰਦੇ ਹਾਂ ਸਾਰੀ ਸਰਪੰਚ ਸਾਹਿਬ ਨੂੰ, ਕਿੰਨੀ ਕੁ ਖੁਸ਼ੀ ਹੈ, ਕਿਉਂਕਿ ਜੇ ਗੱਲ ਕਰੀਏ ਤਾਂ ਮਾਨ ਸਰਕਾਰ ਵੱਲੋਂ ਕਿਹਾ ਜਾਂਦਾ ਹੈ ਜੇ ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਜਾਂਦੇ ਨੇ ਤਾਂ ਉਹਨਾਂ ਨੂੰ ਅਸੀਂ 5-5 ਲੱਖ ਰੁਪਏ ਦੀ ਗ੍ਰਾਂਟ ਵੀ ਦੇਵਾਂਗੇ ਤਾਂ ਕਿ ਉਹਨਾਂ ਦੀ ਜਿਹੜੀ ਏਰੀਏ ਦੀ ਡਿਵੈਲਪਮੈਂਟ ਵੀ ਹੋ ਸਕੇ। ਹਾਂਜੀ ਵੀਰੇ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਅੱਛਾ ਜਗਸੀਰ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ ਅੱਜ ਸਰਪੰਚ ਚੁਣੇ?
ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਜੀ। ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ, ਗੁਰੂ ਤੇਗ ਬਹਾਦਰ ਨਗਰ ਦੇ ਸਾਰੇ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ।
ਕੀ ਕੀ ਤੁਹਾਡੀ ਜਿਹੜੇ ਉੱਥੇ ਨਗਰ ਦੇ ਵਿੱਚ ਕੰਮ ਹੋਣ ਵਾਲੇ ਨੇ?
ਕੰਮ ਸਾਡੇ ਨਗਰ ਦੇ ਵਿੱਚ ਬਹੁਤ ਹੋਣ ਵਾਲੇ ਨੇ ਜੀ। ਲੋਕ ਟਾਇਲ ਲੱਗਣ ਵਾਲੀ ਹੈ, ਰਸਤੇ ਸਾਰੇ ਕੱਚੇ ਨੇ ਤੇ ਸੀਵਰੇਜ ਦਾ ਕੰਮ ਵੀ ਹੈਗਾ ਦੋ ਤਿੰਨ ਜਗ੍ਹਾ, ਸੜਕਾਂ ਵੀ ਬਹੁਤ ਟੁੱਟੀਆਂ ਹੋਈਆਂ ਨੇ। ਸਾਡੇ ਸ਼ਮਸ਼ਾਨ ਘਾਟ ਵੀ ਨਹੀਂ ਹੈਗੀ, ਉਹ ਵੀ ਬਣਨ ਵਾਲੀ ਹੈ। ਨਾ ਕੋਈ ਸਕੂਲ ਹੈ, ਆਂਗਨਵਾੜੀ ਵੀ ਨਹੀਂ ਹੈਗੀ।
ਮੌਜੂਦਾ ਸਰਕਾਰ ਦੇ ਵੱਲੋਂ, ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਕਿਹਾ ਜਾਂਦਾ ਜੇ ਕੋਈ ਸਰਬਸੰਮਤੀ ਨਾਲ ਸਰਪੰਚ ਬਣਦਾ ਹੈ, ਉਹਦੇ ਨਗਰ ਨੂੰ ਜਾਂ ਉਹਦੇ ਪਿੰਡ ਨੂੰ 5 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਜਾਣੀ ਹੈ। ਉਹ ਗ੍ਰਾਂਟ ਦੇ ਨਾਲ ਕੀ ਕੀ ਕੰਮ ਕਰਾਓਗੇ?
ਉਹ ਸਾਰੇ ਪਿੰਡ ਦੇ ਸਹਿਯੋਗ ਨਾਲ ਜਿਹੜਾ ਵੀ ਕੰਮ ਹੋਏਗਾ ਜੀ, ਕਰਵਾਇਆ ਜਾਵੇਗਾ।
ਹਾਂਜੀ ਸੋਹਲ ਜੀ, ਕੀ ਕਹੋਗੇ ਜਿਹੜੇ ਤੁਹਾਡੇ ਨਗਰ ਦੇ ਵਿੱਚੋਂ ਸਰਪੰਚ ਚੁਣੇ ਗਏ ਨੇ?
ਦੇਖੋ ਜੀ, ਮੁਬਾਰਕਬਾਦ ਦਿੰਦੇ ਹਾਂ ਸਾਰੀ ਪੰਚਾਇਤ ਨੂੰ, ਗੁਰੂ ਤੇਗ ਬਹਾਦਰ ਨਗਰ ਦੀ ਨੂੰ, ਜਿਨ੍ਹਾਂ ਨੇ ਸਰਬਸੰਮਤੀ ਨਾਲ ਸਰਪੰਚ ਸਾਹਿਬ ਨੂੰ ਚੁਣਿਆ ਤੇ ਬਾਕੀ ਮੰਤਰੀ ਸਾਹਿਬ ਵੱਲੋਂ ਫੁੱਲ ਭਰੋਸਾ ਦਿੱਤਾ ਗਿਆ ਵੀ ਜੋ ਉੱਪਰ ਭਗਵੰਤ ਮਾਨ ਜੀ ਤੋਂ ਜੋ ਮਿਲਦਾ ਉਹ ਦੇਵਾਂਗੇ ਨਾਲ, ਸਮਝ ਗਏ, ਪੰਜਾਬ ਸਰਕਾਰ ਤੋਂ, ਤੇ ਜਿੰਨਾ ਕੰਮ ਆ ਵੱਧ ਤੋਂ ਵੱਧ ਵਿਕਾਸ ਕਰਾਵਾਂਗੇ ਪਿੰਡ ਦਾ।
ਕਿਹੜੇ ਕਿਹੜੇ ਤੁਹਾਡੇ ਜਿਹੜੇ ਏਰੀਏ ਦੇ ਵਿੱਚ ਕਾਫੀ ਟਾਈਮ ਤੋਂ ਜਿਹੜੇ ਕੰਮ ਰੁਕੇ, ਜਿਹੜੇ ਕਾਂਗਰਸ ਵੇਲੇ ਵੀ ਨਹੀਂ ਹੋਏ?
ਕੰਮ ਤੇ ਜੀ ਪਹਿਲੇ ਨੰਬਰ ਤੇ ਤਾਂ ਸਾਡੇ 30 ਸਾਲ ਹੋ ਚੁੱਕੇ ਨੇ ਸੜਕ ਬਣੀ ਨੂੰ, 30 ਸਾਲ ਰਿਕਾਰਡ ਰੱਖਦਾ। ਇੰਨੀਆਂ ਸਰਕਾਰਾਂ ਆ ਕੇ, ਇੰਨੇ ਐਮਸੀ ਵੀ ਰਹਿ ਕੇ, ਕੋਈ ਸਰਪੰਚ ਬਣ ਕੇ ਸਾਡੀ ਸੜਕ ਨਹੀਂ ਬਣੀ। ਉਹ 18 ਫੁੱਟ ਕਰਵਾ ਰਹੇ ਮੰਤਰੀ ਸਾਹਿਬ ਦੀ ਕਿਰਪਾ ਨਾਲ, ਠੀਕ ਹੈ। ਤੇ ਨੰਬਰ ਸਾਰੇ ਇੱਧਰ ਏਰੀਏ 'ਚ ਗੁਰੂ ਤੇਗ ਬਹਾਦਰ ਨਗਰ 'ਚ ਸੀਵਰੇਜ ਵਗੈਰਾ ਸਾਰੀ ਪ੍ਰੋਬਲਮ ਆ। ਚਲੋ ਖੇਤਾਂ ਨੂੰ ਵਾਟਰ ਲਾਈਨ, ਸਾਰਿਆਂ ਨੂੰ ਪਾਣੀ ਦੀ ਸਮੱਸਿਆ ਵੀ ਹੱਲ ਕਰ ਰਹੇ ਨਾਲ ਇਹਨਾਂ ਦੇ ਨਾਲ।
ਅੱਗੇ ਇੱਕ ਸਕੂਲ ਵੀ ਹੈ, ਕਹਿੰਦੇ ਜਦੋਂ ਮੀਂਹ ਆਂਦਾ ਬੜਾ ਛੱਪੜ ਹੋ ਜਾਂਦਾ ਹੈ। ਉਹ ਸੜਕ ਦਾ ਬਹੁਤ ਬੁਰਾ ਹਾਲ ਹੈ, ਉਹ ਸੜਕ ਤੇ ਗੌਰ ਕਰੋਗੇ?
ਇਹ 4.25 ਕਿਲੋਮੀਟਰ ਸੜਕ ਆ, ਪਾਸ ਹੋ ਚੁੱਕੀ ਹੈ ਦੇਖੋ।